ਕਿੰਨੀ ਕਿੰਨੀ ਬੋਟਾਂ ਇੱਥੇ ਆਉਣਗੀਆਂ?
ਦੋ ਹੈ, ਇੱਕ ਰੈਸਕਿਊ ਬੋਟ ਹੈ, ਇੱਕ ਜੈਟ ਸਕੀ ਹੈ। ਕੰਮ ਦੇ ਹਿਸਾਬ ਨਾਲ ਦੋ ਹੈ, ਫਿਰ ਅੱਗੇ ਵਧਾਵਾਂਗੇ। ਫਿਲਹਾਲ ਕਿੰਨੀ? ਫਿਲਹਾਲ ਦੋ ਤਾਂ ਮੋਟਰ ਬੋਟ ਹੈ, ਇੱਕ ਰੈਸਕਿਊ ਹੈ ਜੀ, ਇੱਕ ਜੈਟ ਸਕੀ ਹੈ ਜੀ। ਜਿਹੜੀ ਆਪਣਾ NDRF ਵਾਲਿਆਂ ਕੋਲ ਹੁੰਦੀ ਹੈ।
ਇੱਕ ਜੈਟ ਸਕੀ ਹੈ ਸਰ।
ਇਹ ਸਰ ਕਿੰਨੇ ਕੁ ਦੇਰ ਚਲਾਉਂਗੇ ਜੀ ਬੋਟਾਂ ਜੀ? ਸੌਰੀ, ਕਿਸ਼ਤੀਆਂ ਜੀ?
7 ਸਾਲ ਦਾ ਜੀ।
ਮਤਲਬ ਅੱਗੇ ਇੱਕ ਵਾਰੀ ਉੱਥੇ ਤੋਂ ਲੱਗੇ ਇੱਥੇ ਤੱਕ ਚੱਲੀ ਜੀ, ਫੇਰ ਬੰਦ ਹੋ ਗਈ।
7 ਸਾਲ ਦਾ ਟੈਨਿਓਰ ਹੈ ਇਹਨਾਂ ਦਾ।
ਨਹੀਂ, ਪਰਮਾਨੈਂਟ ਹੈ ਜੀ, ਪਰਮਾਨੈਂਟ।
ਪਰਮਾਨੈਂਟ।
ਪਰਮਾਨੈਂਟ ਹੈ। 500 ਮੀਟਰ ਦਾ ਸਟ੍ਰੈਚ ਦਿੱਤਾ ਹੋਇਆ ਇਹਨਾਂ ਨੂੰ ਸਰ।
ਪਰਮਾਨੈਂਟ ਫੀਚਰ ਹੈ। ਇਹ ਨਹੀਂ ਵੀ ਦਿਖਾਵਾ ਇੱਕ ਵਾਰੀ ਕਰਕੇ, ਜਿਵੇਂ ਪਹਿਲਾਂ ਹੁੰਦਾ ਰਿਹਾ ਵੀ ਇੱਕ ਵਾਰੀ ਦਿਖਾਵਾ ਕਰਤਾ ਤਾਂ ਮੁੜ ਕੇ ਕਰਤਾ, ਉਹ ਨਹੀਂ।
ਹਾਂ, ਪਹਿਲਾਂ ਹੋਇਆ ਸੀ।
It will be a regular feature.
ਇਹਦੀ ਕੋਈ ਟਿਕਟ ਟੁਕਟ ਵੀ ਲੱਗੂਗੀ ਜੀ?
ਹਾਂਜੀ। ਹਾਂਜੀ, ਬਿਲਕੁਲ ਟਿਕਟ ਲੱਗੇਗੀ ਤੇ ਰੇਟ ਲਿਸਟ ਲਗਾਈ।
ਇਹ ਪ੍ਰਾਈਵੇਟ ਟੈਂਡਰ ਤੇ ਦਿੱਤਾ ਹੈ। ਰੇਟ ਲਿਸਟ ਬਾਹਰ ਲਗਾ ਦਿੱਤੀ ਗਈ ਹੈ ਤੇ ਪ੍ਰਾਈਵੇਟ ਠੇਕੇ ਤੇ ਦਿੱਤਾ ਹੋਇਆ ਹੈ ਸਾਈਟ ਜਿਹੜੀ ਹੈਗੀ।
ਬਾਈਟ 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 ਕਰਨੀ ਜੀ, ਬਾਈਟ ਕਰ ਲਈ ਆਪਾਂ ਬਾਈਟ।
ਇੱਕ ਸਰ
ਵਾਈਟ ਹੀ ਕਰਾ ਦਿਓ, ਇੱਥੇ ਵਾਈਟ ਕਰਾ ਦਿਓ, ਵਾਈਟ
ਕਿ ਪਹਿਲਾਂ ਰਾਈਡ ਕਰ ਲਈਏ ਕਿ ਰਾਈਡ ਕਰ ਲਈਏ ਪਹਿਲਾਂ ਦੱਸੋ।
ਐਸੀ ਤਾਂ ਹੋਈ ਜਾਂਦੀ ਹੈ ਜੀ ਸਰ। ਰਾਈਟ ਕਰ ਲਓ, ਰਾਈਟ ਕਰ ਲਓ ਪਹਿਲਾਂ। ਹਾਂਜੀ, ਇੱਕ ਸਰ ਅੱਗੇ ਤੁਸੀਂ ਹੁਣ ਰਾਈਟ।
ਪਹਿਲਾਂ ਕਰ ਲਈ। ਆਜੀ ਸਰ, ਆਓ ਸਰ।
ਕਿੱਦਾਂ ਦੇਖਦੇ ਪਏ ਹੋ, ਤੁਹਾਡੇ ਹਲਕੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਤੁਸੀਂ ਵੀ ਬੋਟਿੰਗ ਕਰਕੇ ਆਏ ਹੋ, ਕਿੰਨਾ ਕੁ ਹੁੰਗਾਰਾ ਮਿਲੇਗਾ ਇਸ ਜਗ੍ਹਾ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ?
ਦੇਖੋ, ਬਹੁਤ ਵਧੀਆ, ਹੁਣੇ ਮੈਂ ਆਪ ਜਾ ਕੇ ਆਇਆ ਤੇ ਰਾਈਡ ਲਿੱਤੀ ਹੈ। ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਹੈ, ਸੀਨਿਕ ਬਿਊਟੀ ਹੈ ਆਸ-ਪਾਸ ਤੇ ਬੜਾ ਅੱਛਾ ਰਿਸਪਾਂਸ ਮੇਰਾ ਖਿਆਲ ਹੈ ਵੀ ਪਬਲਿਕ ਵੱਲੋਂ ਮਿਲੇਗਾ। ਬਹੁਤ ਵਧੀਆ ਇਨੀਸ਼ੀਏਟਿਵ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਟੂਰਿਜ਼ਮ ਨੂੰ ਜਿਹੜਾ ਹੈਗਾ ਹੁੰਗਾਰਾ ਦਿੱਤਾ ਜਾ ਰਿਹਾ ਔਰ ਸਾਡੇ ਡੀਸੀ ਹਿਮਾਂਸ਼ੂ ਜੈਨ ਜੀ, ਇਹਨਾਂ ਨੇ ਬਹੁਤ ਸ਼ਾਰਟ ਪੀਰੀਅਡ 'ਚ ਇਹਨੂੰ ਜਿਹੜਾ ਪੂਰਾ ਕਰਕੇ ਇੱਥੇ ਅੱਜ ਜਿਹੜੀ ਰੈਗੂਲਰ ਬੋਟਿੰਗ ਇਹ ਸ਼ੁਰੂ ਕੀਤੀ ਹੈ। 7 ਸਾਲ ਦਾ ਟੈਂਡਰ ਹੋਇਆ ਇੱਕ ਤੇ ਔਰ ਜਿਹੜੇ ਰੇਟਸ ਹੈ ਉਹ ਵੀ ਜੈਨੂਅਨ ਦੇ ਪਬਲਿਕ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜਾ ਹੈਗਾ ਉਹਨੂੰ ਕਰਾਂਗੇ ਔਰ ਹੋਰ ਬੋਟਸ ਜਿਹੜੀਆਂ ਇੱਥੇ ਜ਼ਰੂਰ ਐਡ ਕਰਾਂਗੇ ਤਾਂ ਕਿ ਜਿਹੜੇ ਵੀ ਲੋਕ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਆ ਚਮਕੌਰ ਸਾਹਿਬ, ਜੋ ਵੱਡੇ ਸਾਹਿਬਜ਼ਾਦੇ ਸ਼ਹਾਦਤ ਦੀ ਧਰਤੀ ਹੈ ਤੇ ਨਾਲ ਹੀ ਦਾਸਤਾਨ ਸ਼ਹਾਦਤ, ਉੱਥੇ ਰੋਜ਼ ਦੇ ਹਜ਼ਾਰਾਂ ਜਿਹੜੇ ਇੱਥੇ ਵਿਜ਼ਟਰ ਆਉਂਦੇ ਆ, ਉਹਨਾਂ ਨੂੰ ਜਿਹੜਾ ਹੈਗਾ ਬੋਟਿੰਗ ਦਾ ਵੀ ਆਨੰਦ ਜਿਹੜਾ ਇੱਥੇ ਜ਼ਰੂਰ ਮਿਲੇਗਾ। ਔਰ ਸੁਰੱਖਿਆ ਦੇਖੋ, ਬਿਲਕੁਲ ਰੈਸਕਿਊ ਬੋਟ ਹੈ, ਉਹਦੇ ਵਿੱਚ ਡਾਈਵਰਸ ਹੈਗੇ ਆ ਔਰ ਨਾਲੇ ਸੇਫਟੀ ਜੈਕਟ ਤੇ ਹੋਰ ਜੋ ਪ੍ਰਬੰਧ ਰਿਕੁਆਇਰਡ ਹੈ, ਸਾਰੇ ਪ੍ਰਬੰਧ ਜਿਹੜੇ ਹੈ ਇਨ ਪਲੇਸ।
ਸੁਰੱਖਿਆ ਨੂੰ ਲੈ ਕੇ ਜਿਹੜੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ? ਧੰਨਵਾਦ।
ਕਿੱਦਾਂ ਦੇਖਦੇ ਹੋ ਸਰ, ਡੀਸੀ ਸਾਹਿਬ, ਸ਼ੁਰੂਆਤ ਕੀਤੀ ਗਈ ਆ, ਤੁਸੀਂ ਆਪ ਰਾਈਡ ਲੈ ਕੇ ਆਏ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਪਹਿਲਾਂ?
ਬਹੁਤ ਵਧੀਆ ਐਕਸਪੀਰੀਅੰਸ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ। ਇੱਥੇ ਮੌਸਮ ਵੀ ਅੱਜ ਬਹੁਤ ਅੱਛਾ ਹੋਇਆ ਹੈ ਔਰ ਸ਼ਾਮ ਨੂੰ ਮੈਨੂੰ ਲੱਗਦਾ ਇੱਥੇ ਟੂਰਿਸਟ ਇਸ ਚੀਜ਼ ਦਾ ਆਨੰਦ ਲੈਣਗੇ ਔਰ ਇੱਕ ਚੀਜ਼ ਨਵੀਂ ਸ਼ੁਰੂ ਕੀਤੀ ਗਈ ਹੈ ਔਰ 7 ਸਾਲ ਵਾਸਤੇ ਇੱਥੇ ਟੈਂਡਰ ਆਊਟ ਕੀਤੀ ਗਈ ਹੈ ਔਰ ਫਿਰ ਹਾਲ ਦੀ ਘੜੀ ਸਾਡੇ ਕੋਲ ਦੋ ਬੋਟਸ ਹੈ, ਹੋ ਸਕਦਾ ਥੋੜਾ ਵੇਟਿੰਗ ਟਾਈਮ ਵੀ ਹੋਵੇ ਇੱਥੇ, but everything will be smooth. Jet ski ride ਵੀ ਹੈਗੀ ਹੈ and safety protocol wise we it's a good initiative.
Sir, ਕਿਵੇਂ ਜਿਹੜੇ ਟਿਕਟਾਂ ਵਗੈਰਾ ਨੂੰ ਲੈ ਕੇ ਕਿੱਦਾਂ ਰੱਖੀਆਂ ਜਾਣਗੀਆਂ, ਕਿੱਦਾਂ ਦੇ ਪ੍ਰਬੰਧ ਹੋਣਗੇ ਟਿਕਟਾਂ ਨੂੰ ਲੈ ਕੇ?
ਨਹੀਂ, ਟਿਕਟਾਂ ਜਿਵੇਂ ਕਿ ਮੈਂ ਦੱਸਿਆ ਕਿ ਇਹ ਅਸੀਂ 6.5, 6, 6.5 ਲੱਖ ਰੁਪਏ ਦੇ ਵਿੱਚ ਟੈਂਡਰ ਕੀਤਾ ਗਿਆ ਹੈ ਸਾਲਾਨਾ ਔਰ ਉਹਦੇ ਹਿਸਾਬ ਨਾਲ ਜਿਹੜਾ ਵੀ ਮਤਲਬ ਟਿਕਟਿੰਗ ਹੈ, ਉਹ ਮਾਰਕੀਟ ਦੇ ਹਿਸਾਬ ਨਾਲ ਹੁੰਦਾ ਹੈ, ਡਿਮਾਂਡ ਐਂਡ ਸਪਲਾਈ। ਜਿੱਦਾਂ ਵੀ ਜੋ ਵੀ ਡਿਮਾਂਡ ਆਏਗੀ, ਜੋ ਸਪਲਾਈ ਹੋਗੀ, ਉਸ ਹਿਸਾਬ ਨਾਲ ਟਿਕਟ ਦੇ ਰੇਟ ਜਿਹੜੇ ਆ ਰੱਖੇ ਜਾਣਗੇ।
ਟਾਈਮਿੰਗ ਵਗੈਰਾ ਤੋਂ ਸਰ, ਏਰੀਆ ਕਿੰਨਾ ਕਵਰ ਕਰੇਗਾ?
ਟਾਈਮਿੰਗ ਸਵੇਰੇ ਤੋਂ ਹੀ ਸ਼ੁਰੂ ਹੋ ਜਾਏਗੀ ਔਰ ਸ਼ਾਮ ਹਨੇਰੇ ਤੋਂ ਪਹਿਲਾਂ ਪਹਿਲਾਂ ਇਹ ਟਾਈਮਿੰਗ ਜਿਹੜੇ ਨੇ ਫਿਲਹਾਲ ਦੀ ਘੜੀ, ਜਦੋਂ ਤੱਕ ਲਾਈਟਾਂ ਅਸੀਂ ਇੱਥੇ ਨਹੀਂ ਲਵਾ ਦਿੰਦੇ ਰੂਟ ਦੇ ਵਿੱਚ, ਟਾਈਮਿੰਗ ਉਹ ਹੋਣੀ।
ਸਰ, ਬੋਟਿੰਗ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਲੋਕੀ ਬੋਟਿੰਗ ਦਾ ਮਜ਼ਾ ਲੈਣ ਦੇ ਆਣਗੇ, ਕੀ ਡਾਕੂਮੈਂਟੇਸ਼ਨ ਉਹਨਾਂ ਦੀ ਕੀਤੀ ਜਾਵੇਗੀ, ਉਹਨਾਂ ਦਾ ਕਵਰ ਹੋਏਗਾ, ਇੰਸ਼ੋਰਡ ਕਵਰ ਹੋਏਗਾ ਉਸ ਚੀਜ਼ ਨੂੰ ਲੈ ਕੇ?
ਬਿਲਕੁਲ ਹੋਏਗਾ।
ਕਿੰਨੇ ਕੁ ਮਿੰਟ ਦਾ ਇਹ ਪ੍ਰੋਸੈਸ ਹੋਏਗਾ? ਕਿਉਂਕਿ ਲੋਕੀ ਹੈਸਲ ਫ੍ਰੀ ਚੀਜ਼ਾਂ ਜ਼ਰੂਰ ਚਾਹੁੰਦੇ ਨੇ।
ਨਹੀਂ ਨਹੀਂ, ਬਿਲਕੁਲ, ਇਹ ਸਾਰਾ ਜਿਹੜੇ ਪ੍ਰੋਟੋਕੋਲਸ ਹਨ ਸਾਡੇ, ਸਟਾਰਟਿੰਗ ਫਰੋਮ ਇੰਸ਼ੋਰੈਂਸ ਔਰ ਕੋਈ ਬੰਦੇ ਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਤਾਂ ਨਹੀਂ ਹੈਗੀ, ਜੋ ਵੀ ਇਹਨਾਂ ਦੇ ਸੇਫਟੀ ਪ੍ਰੋਟੋਕੋਲ ਹੈ ਐਡਵੈਂਚਰ ਟੂਰਿਜ਼ਮ ਪਾਲਿਸੀ ਦੇ ਹਿਸਾਬ ਨਾਲ, ਉਹ ਸਾਰੇ ਪੂਰੇ ਕਰਕੇ, ਡਾਕੂਮੈਂਟੇਸ਼ਨ, ਕੁਝ ਵੀ ਬੇਸਿਕ ਡਾਕੂਮੈਂਟੇਸ਼ਨ ਜਿਹੜੀ ਹੁੰਦੀ ਹੈ, ਉਹ ਪੂਰੀ ਕਰਕੇ ਤਾਂ ਹੀ ਬੰਦੇ ਨੂੰ ਅੱਗੇ ਪ੍ਰੋਸੀਡ ਕਰਾਇਆ ਜਾਊਗਾ।